ਤੁਹਾਨੂੰ ਲਾਈਵ ਬੱਕਰੀਆਂ ਦੇ ਮੁਕਾਬਲੇ ਦਿਖਾਉਣਾ ਜੀ ਵੀਡੀਓ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, JATT LIFE 76 ਨੂੰ।
ਹਾਂਜੀ ਬਾਈ, ਦੋ ਦੰਦ ਬੱਕਰੇ ਤੇ ਬੱਕਰੀਆਂ ਤਿਆਰ ਰੱਖੋ ਜੀ। ਇਹ ਤੋਂ ਬਾਅਦ ਦੋ ਦੰਦ ਬੱਕਰੇ ਤੇ ਬੱਕਰੀਆਂ, ਅਗਲਾ ਰਾਉਂਡ ਨਾਲ ਦੀ ਨਾਲ ਸਟਾਰਟ ਕਰਨਾ ਜੀ।
ਦੇਖੋ ਜੀ, ਵੀਡੀਓ ਦੇ ਵਿੱਚ ਕਰ ਦਿਓ ਸ਼ੇਅਰ, ਲਾਈਕ, ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ ਜੀ। ਦੇਖੋ ਜੀ, ਧਨੌਲਾ BFA ਪਸ਼ੂ ਮੇਲਾ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਦੋ ਦੰਦ ਬੱਕਰੇ ਬੱਕਰੀਆਂ।
ਲਓ ਜੀ ਮਿੱਤਰੋ, ਆਜੋ ਕਰਾ ਦਬਾ ਦਬ। ਦੇਖ ਸਕਦੇ ਹੋ ਜੀ ਬੱਕਰੀ, ਕਿਆ ਬਾਤਾਂ ਨੇ ਜੀ।
1139
ਇੱਧਰ ਬੱਕਰੀਆਂ ਨੇ, ਇੱਧਰ ਆ ਬੱਕਰੀਆਂ ਸਾਰੀਆਂ ਜੀ। ਇੱਧਰ ਮਿੱਤਰੋ ਹੈਗਾ ਜੀ ਬੱਕਰੇ, ਤੁਸੀਂ ਦੇਖ ਸਕਦੇ ਹੋ।
ਟੈਗ ਨੰਬਰ ਬੋਲੀ ਜਾਂਦੇ ਆ।
ਲਓ ਬਾਈ, ਬਹੁਤ ਸੋਹਣੀ ਡੱਬੀ ਬੱਕਰੀ ਆ ਗਈ ਜੀ। ਪੱਠਾਂ ਨੇ ਜੀ ਇਹ ਪੱਠਾਂ, ਖੀਰੀਆਂ ਪੱਠਾਂ ਜੀ, ਮਸਤਾਨੀ ਚਾਲ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਘੈਂਟ ਆ ਜੀ ਬੱਕਰੀ, ਕੰਨਾਂ ਕੁੰਨਾਂ ਦੀ ਪੂਰੀ ਓਕੇ ਆ, ਦੇਖ ਸਕਦੇ ਹੋ। ਲਓ ਵੀ ਮਿੱਤਰੋ, ਉਹ ਵੀ ਮਾਸ ਦੀ ਮੋਟੀ ਹੈ, ਦੇਖ ਸਕਦੇ ਹੋ। ਕੱਦ ਵਾਲੇ ਹੋਰ ਕਰੂਗੀ ਬੱਕਰੀ, ਦੇਖ ਸਕਦੇ ਹੋ ਬਈ ਵੀਡੀਓ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇੱਧਰ ਮਾਰੋ ਨਿਗਾਹ ਜੀ, ਇੱਧਰ ਮੱਝਾਂ, ਝੋਟੀਆਂ, ਝੋਟੇ ਕੱਟਿਆ ਕੱਟੇ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਲਓ ਵੀ ਮਿੱਤਰੋ, ਬੱਕਰੀਆਂ ਮਹਾਰਾਜ ਵਾਲੇ ਦੇ ਬਾਈ ਦੀ ਆ, ਪੂਰੀ ਵਧੀਆ ਪਾਠਾ ਦੇਖ ਸਕਦੇ ਹੋ। ਦੇਖੋ ਜੀ ਵੀਡੀਓ, ਕੱਲੀ ਕੱਲੀ ਬੱਕਰੀ ਜਾ ਰਹੀ ਹੈ ਜੀ, ਕੱਲੀ ਕੱਲੀ। ਲਓ ਵੀ, ਉਹ ਬਾਗੀ ਕਾਲੀ ਬੱਕਰੀ, ਦੇਖੋ ਜੀ ਕਿੰਨੀ ਸਿਆਣੀ ਆ। ਲਓ ਵੀ ਮਿੱਤਰੋ, ਥੋੜੀ ਜਿਹੀ ਡਰਦੀ ਆ, ਦੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਜੀ ਤਰੀਕੇ ਦੇ ਨਾਲ ਪਹਿਲਾ, ਦੂਜਾ, ਤੀਜਾ, ਚੌਥਾ ਨੰਬਰ ਕੱਢਿਆ ਜਾਂਦਾ ਜੀ, ਦੇਖ ਸਕਦੇ ਹੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਲਓ ਵੀ ਮਿੱਤਰੋ, ਆ ਗਈ ਜੀ ਹੁਣ ਕਾਲੀ ਪਿਓਰ ਬੀਟਲ, ਪਿਓਰ ਕਾਲੀ ਬੀਟਲ ਪੱਠ ਜੀ, ਦੇਖ ਸਕਦੇ ਹੋ ਪਿਓਰ ਕਾਲੀ ਬੀਟਲ ਪੱਠ। ਲਓ ਵੀ ਮਿੱਤਰੋ, ਹਾਲੀ ਪਾਲੀ ਖੜਿਆ ਇਸ਼ਾਰੇ ਆਪਣੇ, ਦੇਖ ਸਕਦੇ ਹੋ ਜੀ। ਲਓ ਜੀ ਮਿੱਤਰੋ, ਕਾਲੀ ਪੱਠ ਦੇਖ ਸਕਦੇ, ਕਾਲੀ ਪੱਠ ਹੈ ਜੀ, ਦੇਖ ਸਕਦੇ ਹੋ। ਬਾਈ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ, ਪੇਜ ਨੂੰ ਫਾਲੋ ਕਰ ਦਿਓ। ਲਓ ਵੀ ਲਾਈਟ ਦਾ ਪ੍ਰਬੰਧ ਹੋ ਰਿਹਾ ਪੂਰਾ, ਲਾਈਟ ਦਾ ਪ੍ਰਬੰਧ ਹੋ ਰਿਹਾ ਜੀ। ਲਓ ਵੀ ਪੱਠਾ ਵੀ ਬਹੁਤ ਸੋਹਣੀ ਹੈ ਜੀ, ਦੇਖ ਸਕਦੇ ਹੋ। ਦੇਖ ਕੇ ਦੇਖ ਕੇ। ਲਓ ਵੀ ਮਿੱਤਰੋ, ਬਹੁਤ ਸੋਹਣੀ ਪੱਠ ਹੈ ਜੀ ਬਾਈ ਦੀ। ਲਓ ਵੀ ਸਾਰੀਆਂ ਤੁਹਾਨੂੰ ਪੱਠਾਂ ਕਰ ਕਰ ਦਿਖਾ ਦਾਂ, ਬੱਕਰੀਆਂ ਬਣੀਆਂ ਪਈਆਂ ਨੇ। ਉਹ ਬਾਹ ਬੱਚੇ ਕਿਵੇਂ ਆ? ਕਿਹੜਾ ਪਿੰਡ?
ਸਰੋਦ ਜੀ।
ਸਰੋਂ। ਕਿਹੜਾ, ਕਿੱਥੇ ਰਹਿ ਗਏ?
ਸਰੋਦ ਜੀ, ਸਰੋਦ।
ਸਰੋਂ ਦਾ ਕਿੱਥੇ ਰਹਿ ਗਏ?
ਮਲੇਰਕੋਟਲੇ ਜ਼ਿਲ੍ਹੇ 'ਚ।
ਮਲੇਰਕੋਟਲੇ ਕੋਲੇ। ਪੱਠ ਲਿਆਂਦੀ ਆ?
ਹਾਂ ਜੀ।
ਖੀਰੀ ਆ?
ਹਾਂ ਜੀ।
ਕਿੰਨੇ ਚਿਰ ਦੀ ਆ?
ਇਹ ਹੈਗੀ 10-12 ਮਹੀਨੇ ਦੀ।
10-11 ਮਹੀਨੇ ਦੇ ਜੀ, ਬਹੁਤ ਸੋਹਣੀ ਪੱਠ ਹੈ। ਠੀਕ ਹੈ। ਨਾਮ ਕੀ ਤੇਰਾ?
ਮੇਰਾ ਨਾਮ ਜਸ ਜੀ।
ਜੱਸ, ਠੀਕ ਹੈ। ਲਓ ਜੀ।
ਲੱਕੀ
ਦੇਖੋ ਜੀ। ਕਮਲਾ ਕਿਵੇਂ ਆ? ਕਿਹੜਾ ਪਿੰਡ ਆ? ਤਪਾ ਮੰਡੀ। ਲਾਲ ਪੱਠਾ ਵੀ ਬਹੁਤ ਵਧੀਆ, ਪੂਰੀ ਸਿਰੇ ਦੀ ਲਾਲ ਪੱਠ। ਲਓ ਜੀ, ਆਪਣਾ ਚੈਨਲ ਆ JATT LIFE 76, ਚੰਗਾ ਸਬਸਕ੍ਰਾਈਬ ਕਰ ਦਿਓ। ਲਓ ਜੀ, ਕਾਲੀਆਂ ਪੱਠਾਂ ਦੇਖ ਸਕਦੇ ਹੋ ਬਈ, ਵਧੀਆ ਚ, ਕਿਆ ਬਾਤ ਹੈ। ਉਹ ਕਿਵੇਂ ਮੁੰਡਿਆ, ਕਾਇਮ ਆ? ਪੱਠ ਤੇਰੀ ਵਧੀਆ ਹੈਗੀ। ਕਿਹੜਾ ਪਿੰਡ ਆ?
ਰਾਜ।
ਥਰਾਜ। ਥਰਾਜ, ਥਰਾਜ ਪਿੰਡ ਆ ਜੀ। ਬਹੁਤ ਸੋਹਣੀ ਬੱਕਰੀ ਹੈ ਜੀ, ਮੋਟੇ ਹੱਡ ਦੀ ਆ ਪੂਰੇ ਸਰੀਰ ਦੀ। ਕੀ ਨਾਮ ਆ ਤੇਰਾ?
ਮੇਰਾ ਨਾਂ ਜੀ ਕੁਲਵਿੰਦਰ।
ਹੈਂ?
ਕੁਲਵਿੰਦਰ ਜੀ।
ਕੁਲਵਿੰਦਰ। ਹੋਰ ਵੀ ਹੈਗੇ ਬੱਕਰੀਆਂ ਘਰੇ? ਠੀਕ ਹੈ। ਤੇਰਾ ਪਾਪਾ ਵੀ ਕੰਮ ਇਹੀ ਕਰਦਾ?
ਨਾ ਜੀ, ਉਹ ਬੱਬੂ ਨਾਲ ਆਇਆ ਜੀ।
ਠੀਕ ਹੈ। ਪੱਠਾਂ ਹੀ ਪੱਠਾਂ, ਪੱਠਾਂ ਹੀ ਪੱਠਾਂ ਜੀ। ਬਹੁਤ ਸੋਹਣਾ ਸੋਹਣਾ ਪੱਠਾ ਦੇਖੋ, ਚੜ੍ਹਦੀ ਚੜ੍ਹਦੀ ਪੱਠ ਹੈ। ਸੋਹਣੀਆਂ ਸੋਹਣੀਆਂ ਪੱਠਾਂ, ਚੜ੍ਹਦੀਆਂ ਚੜ੍ਹਦੀਆਂ ਪੱਠਾਂ ਜੀ।
ਜਿਹੜੇ ਸੱਜਣ
ਲਓ ਵੀ ਤੀਜਾ ਰਾਉਂਡ ਚੱਲਦਾ ਹੈ, ਮੈਂ ਕਹਿੰਦਾ ਦੂਜਾ ਤੀਜਾ।
ਸਾਡੇ ਸਾਹਮਣੇ ਚਲੇ ਜਾਓਗੇ, ਸਾਡੇ ਭਰਾ ਹੋ ਤੁਸੀਂ, ਸਾਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ ਕਹਿਣੀ। ਜੇ ਤੁਸੀਂ ਇਸ ਜਗ੍ਹਾ ਤੇ ਹੋਵੋ ਨਾ, ਤੁਹਾਨੂੰ ਵੀ ਬੜੀ ਔਖੀ ਲੱਗੇ।
ਠੀਕ ਹੈ।
ਫੀਲ ਕਰਕੇ ਦੇਖੋ, ਸਾਡਾ
ਵੀਰੇ ਕਰ ਦਿਓ ਸ਼ੇਅਰ ਜੀ ਦੱਬ ਕੇ।
ਸਾਰੇ ਚਿਹਰੇ ਇਹੋ ਜਿਹੇ ਨੇ ਵੀ ਰੋਜ਼ ਮੂੰਹ ਮੱਥੇ ਲੱਗਦੇ ਆ, ਹਨਾ। ਵੀਰ ਬਣ ਕੇ ਸਾਨੂੰ ਇਹ ਚੀਜ਼ ਤੋਂ ਮਾਫ ਕਰਿਓ, ਇਹੋ ਜਿਹੀ ਗੱਲ ਕਦੇ ਨਾ ਸੋਚੋ ਕਿ ਤੁਹਾਡੇ ਨਾਲ ਕੋਈ ਜਾਨਵਰ ਦੀ ਘਟੀ ਆ।
ਲਓ ਜੀ, ਬਹੁਤ ਸੋਹਣੇ ਸੋਹਣੇ ਪੱਠਾਂ ਜੀ।
ਅਸੀਂ ਉੱਥੇ ਖੜੇ ਇਹੀ ਗੱਲਾਂ ਕਰੀ ਗਏ ਵੀ ਕਿਹਨੂੰ ਕਹੀਏ, ਜਾਨਵਰ ਸਾਰਿਆਂ ਕੋਲ ਹੀ ਸੋਹਣੇ ਆ, ਆਣੀ ਬਣੀ ਛਾਨਣੀ ਲਾਉਣੀ ਪੈਂਦੀ ਆ।
ਹਾਂ, ਮਾਲ ਸਾਰਿਆਂ ਦਾ ਸੋਹਣਾ ਜੀ। ਆਪੋ ਆਪਦੀ ਥਾਂ ਤੇ ਸਾਰਿਆਂ ਦੀ ਵਧੀਆ ਹੈ।
823,
823 ਬਾਹਰ ਜੀ, 823 ਨੰਬਰ ਬਾਹਰ, 805 ਬਾਹਰ ਜੀ, 870 ਬਾਹਰ ਜੀ।
805,
ਬਾਈ ਸ਼ੇਅਰ ਲਾਈਕ ਕਮੈਂਟ ਲਾਜ਼ਮੀ ਕਰ ਦਿਓ ਮੇਰੇ ਭਰਾ, ਕਿੱਥੇ ਕਿੱਥੋਂ ਦੇਖਦੇ ਹੋ, ਠੀਕ ਹੈ, ਲਾਜ਼ਮੀ ਭਰਾ ਬਣ ਕੇ। ਲਓ ਵੀ 870 ਬਾਹਰ। ਲਓ ਵੀ ਮਾਲ ਸਾਰਿਆਂ ਕੋਲ ਸੋਹਣਾ ਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ, ਤੇ ਸਾਰਿਆਂ ਦੀ ਪੂਰੀ ਵਧੀਆ ਮਿਹਨਤ ਕਰੀ ਵੀ ਆ, ਪਸ਼ੂ ਸਾਰਿਆਂ ਦੇ ਸੋਹਣੇ। ਲਓ ਜੀ ਬਾਈ ਦੇਖ ਸਕਦੇ ਹੋ ਜੀ, ਮੁੰਡਾ ਵੀ ਗਿਆ ਬਾਹਰੇ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਹੁਣ ਤੁਹਾਨੂੰ ਬੱਕਰੇ ਦਿਖਾ ਦਈਏ ਅਸੀਂ। 734। ਲਓ ਜੀ ਤੁਹਾਨੂੰ ਬੱਕਰੇ ਦਿਖਾ ਦਈਏ ਹੁਣ। ਲਓ ਵੀ ਮਿੱਤਰੋ, ਬੱਕਰੇ ਦਿਖਾ ਦਈਏ ਤੁਹਾਨੂੰ ਬੱਕਰੇ, ਦੇਖ ਸਕਦੇ ਹੋ। ਧਨੌਲਾ ਪਸ਼ੂ ਮੇਲਾ ਜੀ, BFA ਪਸ਼ੂ ਮੇਲਾ, ਸੂਰਜ ਛਿਪਣ ਵਾਲਾ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਵਜ਼ੀਰ ਨਾਲ ਹੁਣ ਤਾਂ ਪਿੱਛੇ ਤਾਂ ਵੀਡੀਓ ਆਈਆਂ
ਹਟ ਗਿਆ ਦੀ ਫਿਰ ਲੱਗ ਗਿਆ ਫਿਰ ਉਹ।
ਕੀ ਹੋ ਗਿਆ? ਕੌਣ ਆ?
ਉਹ ਫਾਰਮਿੰਗ ਬਾਵੇ ਵਾਲਾ।
ਅੱਛਾ,
ਉਧਰ ਬੰਦ ਕਰ ਲੈ ਇਹਨੂੰ।
ਕਿੱਧਰ ਭੱਗ ਗਿਆ ਸੀ? ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ ਵੀ ਦੱਬ ਕੇ। ਦੇਖੋ ਜੀ ਦੇਖੋ, ਵੀਡੀਓ ਕਰ ਦਿਓ ਸ਼ੇਅਰ ਜੀ ਦੱਬ ਕੇ। ਦੇਖੋ ਜੀ ਬੱਕਰੀ, ਦੇਖੋ ਜੀ ਬੱਕਰੀ ਬੱਕਰੀ। ਆਓ ਜੀ ਦਬਾ ਦਬ, ਸੂਰਜ ਚਮਕ ਪਿਆ, ਇਕੱਠ ਹਲੇ ਬਹੁਤ ਹੈ, ਦੇਖ ਸਕਦੇ ਹੋ। ਡਿੱਗੀ ਦਿਸੀ ਜਾਂਦੀ ਹੈ। ਉਧਰ ਪੱਠਾਂ ਜੀ, ਇੱਧਰ ਹੈਗੇ ਬੱਕਰੇ, ਉਧਰ ਗਾਈਆਂ ਹੈਗੀਆਂ ਜੀ, ਗਾਈਆਂ ਦੇਖ ਸਕਦੇ ਹੋ। ਗਾਈਆਂ ਲਾਈਟਾਂ ਤਾਂ ਲੱਗੀ ਜਾਂਦੀਆਂ ਜੀ, ਕਿਉਂਕਿ ਹਨੇਰਾ ਹੋਊਗਾ, ਲਾਈਟਾਂ ਲਗਾਤੀਆਂ ਪਾਈਆਂ ਨੇ, ਦੇਖ ਸਕਦੇ ਹੋ। ਲਓ ਵੀ ਇੱਧਰ ਗਾਈਆਂ ਦਾ ਮੁਕਾਬਲਾ ਜੀ, ਗਾਈਆਂ ਦਾ ਮੁਕਾਬਲਾ। ਦੇਖੋ ਜੀ, ਮੇਲੇ ਦੇ ਵਿੱਚ ਸਭ ਸਾਂਝਾ ਹੁੰਦਾ। ਦੇਖੋ ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਦੇਖੋ ਮਿੱਤਰੋ, ਬੱਕਰੇ ਹੀ ਬੱਕਰੇ, ਬੱਕਰੇ ਹੀ ਬੱਕਰੇ।
ਹਾਂਜੀ, ਟੋਕਨ ਨੰਬਰ ਕੱਢ ਲਓ ਬਾਹਰ। ਇਹਨਾਂ ਨੂੰ ਨਾ ਸਾਰਿਆਂ ਨੂੰ ਪੋਜੀਸ਼ਨ ਦਿੱਤੀ ਆ।